ਲੇਜੇ ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰੇ ਅਤੇ ਘੰਟੀ ਦੇ ਆਈਕਨ ਪਰ ਕਲਿੱਕ ਕਰੇ ਵੈ ਸ਼ੇਅਰ ਕਰਨਾ ਨਾ ਭੁੱਲੇ ਸ੍ਰੀ ਮਕਸਦ ਸਾਹਿਬ ਪੁਲਿਸ ਨੇ ਬਿਜ਼ਨਸਮੈਨ ਤੋਂ 50 ਲੱਖ ਦੀ ਧਿਰੋਤੀ ਮੰਗਣ ਵਾਲੇ ਦੋ ਵਿਅਕਤੀ ਦਿੱਤੇ ਕਾਬੂ ਐਸਐਸਪੀਡੀ ਸ੍ਰੀ ਮਕਸਦ ਸਾਹਿਬ ਤਸਾਰ ਗੁੱਟਾ ਵੱਲੋਂ ਜ਼ਿਲ੍ਹਾ ਅੰਦਰ ਸਰਾਰਥ ਅੰਸਰਾ ਖਿਲਾਫ ਮਹਿੰਮ ਰੱਡੀ ਗਈ ਹੈ ਇਸ ਦੌਰਾਨ ਐਸਪੀਡੀ ਮਨਮੀਤ ਸਿੰਘ ਢਿਲੋਂ ਅਤੇ ਡੀਐਸਪੀਡੀ ਜਸਪਾਲ ਸਿੰਘ ਦੀ ਨਿਗਰਾਨੀ ਹੇਠ ਇੰਸਪੈਕਟਰ ਗੁਰਵਿੰਦਰ ਸਿੰਘ ਇੰਚਾਰਜ ਸੀਆਈਏ ਸ੍ਰੀ ਮਕਸਦ ਸਾਹਿਬ ਐਸਆਈ ਰਵਿੰਦਰ ਕੌਰ ਇੰਚਾਰਜ ਟੈਕਨੀਕਲ ਸੈੱਲ ਅਤੇ ਐਸਆ ਮੋਕਾ ਤਨਾ ਅਫਸਰ ਸਿਟੀ ਸ੍ਰੀ ਮਕਸਦ ਸਾਹਿਬ ਅਤੇ ਪੁਲਿਸ ਪਾਰਟੀ ਵੱਲੋਂ ਗੁਰਲਾਲ ਬਰਾਂਡ ਬਦਮਾਸ਼ ਦੇ ਨਾਮ ਤੇ ਬਿਜ਼ਨਸਮੈਨ ਤੋਂ 50 ਲੱਖ ਦੀ ਫਰੋਦੀ ਮੰਗਣ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕਰਨ ਦੀ ਸਫਲਤਾ ਹਾਸਲ ਕੀਤੀ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਐਸਐਸਪੀ ਤੋਂ ਸਾਲ ਗੁਪਤਾ ਨੇ ਦੱਸਿਆ ਕਿ ਮੋਹਦਈ ਅਤਰੁਲ ਕੁਮਾਰ ਜੋ ਕਿ ਪੱਥਰ ਸੰਗਮਰਬਲ ਦਾ ਬਿਜ਼ਨਸ ਕਰਦਾ ਹੈ ਉਸ ਨੂੰ ਕਿਸੇ ਅਣਜਾਣ ਨੰਬਰ ਤੋਂ ਫੋਨ ਆਇਆ ਜਿਸ ਤੇ ਉਸ ਤੋਂ ਫਰੋਦੀ ਦੀ ਮੰਗ ਕੀਤੀ ਅਤੇ ਫਰੋਦੀ ਨਾ ਦੇਣ ਤੇ ਉਸਦੇ ਬੇਟੇ ਨੂੰ ਮਾਰ ਦੇਣ ਦੀ ਧਮਕੀ ਦਿੱਤੀ ਜਿਸ ਤੇ ਪੁਲਿਸ ਵੱਲੋਂ ਵਕ ਵਕਤ ਆਵਾਵਾਂ ਅਦੇਨਾ ਅਣਪਛਤੇ ਬਦਤਿਆਂ ਖਿਲਾਫ थाना ਸਿਟੀ ਸ੍ਰੀ ਮੁਖਤਸਰ ਸਾਹਿਬ ਵਿਖੇ ਮੁਕਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਦੌਰਾਨ ਤਫਤੀਸ਼ ਹਿਮਨ ਇੰਟੈਲੀਜੈਂਸ ਅਤੇ ਟੈਕਨੀਕਲ ਦੀ ਸਹਾਇਤਾ ਨਾਲ ਫਰੋਦੀ ਦੀ ਮੰਗ ਕਰਨ ਵਾਲੇ ਰਾਜਵਿੰਦਰ ਸਿੰਘ ਪੁੱਤਰ ਜਵਿੰਦਰ ਸਿੰਘ ਵਾਸੀ ਪੋਲਰ ਕਲੋਨੀ ਸ੍ਰੀ ਮੁਖਤਸਰ ਸਾਹਿਬ ਅਤੇ ਗੁਰਦੇਵ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਪੋਲਰ ਕਲੋਨੀ ਸ੍ਰੀ ਮੁਖਤਸਰ ਸਾਹਿਬ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਫਰੋਦੀ ਵਿੱਚ ਵਰਤੇ ਗਏ ਮੋਬਾਈਲ ਫੋਨ ਅਤੇ ਇੱਕ ਸੇਮ ਬਰਾਮਦ ਕਰ ਲਿਆ ਹੈ ਜਿਨ੍ਹਾਂ ਨੂੰ ਉਕਤ ਮਕਦਮਾ ਵਿੱਚ ਨਾਮਜ਼ਦ ਕਰਕੇ ਮਾਨਯੋਗ ਅਦਾਲਤ ਵਿੱਚ ਬੇਸ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ ਜਿਨ੍ਹਾਂ ਤੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ ਸ਼੍ਰੀ ਮੁਖੀਰ ਸਾਹਿਬ ਪੁਲਿਸ ਨੇ ਇੱਕ ਸਕਸੈਸਫੁਲ ਆਪਰੇਸ਼ਨ ਦੇ ਵਿੱਚ ਇੱਕ ਹੋਰ ਵੀ ਸਫਲਤਾ ਮਿਲੀ ਹੈ ਜਦੇ ਵਿੱਚ ਸਾਡੀ ਟੀਮ ਲੀਡ ਬਾਈ ਇਨਚਾਰਜ ਸੀਆਈਏ 1 ਰਜਿੰਦਰ ਇਨਚਾਰਜ ਟੈਕਨੀਕਲ ਸੈਲ ਤੇ ਇਨਚਾਰਜ ਤੇ ਐਸਐਚਓ ਸਿਟੀ ਮੁਖੀਰ ਅੰਡਰ ਦੀਸ ਫੋਬਲ ਜਿਨਾ ਦੇ ਐਸਪੀ ਡੀ ਨੇ ਇੱਕ ਐਕਸਟਰਸ਼ਨ ਰਿੰਗ ਨੂੰ ਬਸਟ ਕੀਤਾ ਹੈ ਇਹਦੇ ਵਿੱਚ ਅਸੀਂ ਦੋ ਕੁ ਮੁਲਜ਼ਮ ਫੜੇ ਹਨ ਜੋ ਕਿ ਇੱਕ ਨਾਮੀ ਬਿਜ਼ਨਸਮੈਨ ਮੁਖਸ਼ਰ ਸਾਹਿਬ ਦੇ ਉਹਨੂੰ ਫੋਨ ਕਰਕੇ ਉਹਦੇ ਤੋਂ 50 ਲੱਖ ਦੀ ਮੰਗ ਕਰ ਰਹੇ ਸੀ ਤੇ ਕਹਿ ਰਹੇ ਸੀ ਕਿ ਜੇਕਰ ਤੁਸੀਂ ਪੈਸੇ ਨਹੀਂ ਦਿੱਤੇ ਅਸੀਂ ਤੁਹਾਡੇ ਬੱਚਿਆਂ ਨੂੰ ਉਠਾ ਕੇ ਲੈ ਜਾਵਾਂਗੇ ਤੇ ਉਹਨੂੰ ਮਾਰ ਦੇਵਾਂਗੇ ਇਹਨਾਂ ਨੇ ਇਈ ਵਾਰੀ ਉਹਨੇ ਫੋਨ ਕੀਤਾ ਤੇ ਜਦੋਂ ਇਹਨਾਂ ਨੂੰ ਲੱਗਿਆ ਕਿ ਉਹ ਹਲੇ ਲਾਈਨ ਤੇ ਨਹੀਂ ਆ ਰਿਹਾ ਇਹ ਉਹਦੇ ਘਰ ਜਾ ਕੇ ਪੱਥਰ ਹੀ ਸੁੱਟ ਗਿਆ ਇਹ ਦੀ ਖਿੜਕੀ ਦੇ ਵਿੱਚ ਉਸ ਤੋਂ ਬਾਅਦ ਜੋ ਆਪਣਾ ਵਿਕਟਰ ਹੈਗਾ ਉਹਨੇ ਮੈਟਰ ਨੂੰ ਸੀਰੀਅਸ ਲੈਂਦੇ ਹੋਏ ਸਾਨੂੰ ਅਪਰੋਚ ਕੀਤੀ ਅਪਰੋਚ ਕਰਨ ਦਾ ਜਦੋਂ ਸਾਡੇ ਕੋਲ ਆਇਆ ਸਾਡੀ ਸਾਰੀ ਟੀਮ ਇਮੀਡੀਏਟਲੀ ਮੂਵ ਕਰ ਗਈ ਤੇ ਉਹਨਾਂ ਨੇ ਐਕਸ਼ਨ ਦੇ ਤਾਕੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਯੂਜ਼ ਕਰਕੇ ਇਹ ਦੰਗਿਆਂ ਨੂੰ ਫੜਿਆ ਕਾਬੂ ਕੀਤਾ ਇਹ ਜੋ ਹੈਗੇ ਅਕਿਊਜ਼ ਇੱਕ ਰਾਜਵਿੰਦਰ ਸਿੰਘ ਹੈਗਾ ਤੇ ਦੂਜਾ ਗੁਰਦੇਵ ਸਿੰਘ ਹੈ

ਇਹਨਾਂ ਨੇ ਪੁਰਾਣਾ ਮੋਬਾਈਲ ਫੋਨ ਕਿਸੇ ਦਾ ਬਦਲਾ ਲੈ ਕੇ ਉਹਦਾ SIM ਬਦਲ ਕੇ ਨਵੇਂ ਡਿਵਾਈਸ ਮੇਂ ਪਾ ਕੇ ਕਾਲ ਕਰਦੇ ਹੁੰਦੇ ਸੀ ਤੇ ਨਾਲ ਹੀ ਕਾਲ ਕਰਕੇ ਫੋਨ ਸਚ ਆਫ ਕਰਕੇ ਨਵੀਂ ਡਿਵਾਈਸ ਤੇ ਨਾ SIM ਪਾ ਲੈਂਦੇ ਹੁੰਦੇ ਸੀ। ਇਹ ਬੰਦੇ ਦੋਹਰਤੀ ਹੈਗੇ ਜੋ ਫੜੇ ਗਏ ਹੈ ਤੇ ਦੋਈ ਦਾ ਗਾਇੰਗ ਹਲੇ ਰੱਖ ਦੋਨ ਡੈਰੋਗੇਸ਼ਨ ਹੋਈ ਹੈ ਉਸ ਤੋਂ ਕਲੀਅਰ ਹੋਇਆ ਕਿ ਦੋਈ ਸਹੀ ਹੈ। ਇਹਨਾਂ ਤੋਂ ਹੋਰ ਵੀ ਅਸੀ ਕਲੀਅਰ ਕਰ ਰਹੇ ਹਾਂ ਕਿ ਜੇਕਰ ਇਹਨਾਂ ਨੇ ਕਿਸੇ ਹੋਰ ਬੰਦੇ ਨੂੰ ਵੀ ਟਾਰਗੇਟ ਕੀਤਾ ਹੋਵੇ ਤੇ ਉਹ ਕੋਈ ਪੈਸੇ ਲੈਂਦੇ ਹੋਣ ਤੇ ਉਹ ਵੀ ਸਾਨੂੰ ਇਨਫਰਮੇਸ਼ਨ ਮਿਲ ਗਈ। ਅਗਰ ਉਹ ਸਰਟੀਫਿਕੇਟ ਤਰ੍ਹਾਂ ਕੀਤਾ ਡਰਾਈਵ ਕਰ ਰਹੀ ਹੈ। ਤੁਹਾਨੂੰ ਪਤਾ ਨਹੀਂ ਲੰਭੀ ਸੀ। ਹਾਂ ਇਹਨਾਂ ਚ ਇੱਕ ਬੰਦਾ ਸੀਗਾ ਉਹ ਅਟਲ ਦੇ ਕੋਲ ਕੁਝ ਸਾਲ ਪਹਿਲੇ ਕੰਮ ਕਰ ਰਿਹਾ ਸੀ। ਤੇ ਉਹਨੂੰ ਪਤਾ ਸੀ ਕਿ ਇਹਨਾਂ ਦੇ ਕੋਲ ਜੋ ਹੈਗੇ ਕਿਰਤ ਪੈਸੇ ਹੈਗੇ ਜਿ세 ਮੰਗੀਏ ਤੇ ਕੋਸਾਂ ਦੀ ਦੇਣ ਜੱਗੀ ਹੋਣੀ। ਤੇ ਇਹਨੇ ਫਿਰ ਜਾ ਕੇ ਨੰਬਰ ਲੇਤਾ ਉਹ ਦੁਕਾਨ ਦੇ ਉੱਤੇ। ਫਿਰ ਲੈ ਕੇ ਇਹਨਾਂ ਨੇ ਕਾਲ ਕੀਤੀ। ਉਹ ਵੀ ਇਹਨੇ ਕਾਲ ਦਿੱਜੇ ਬੰਦੇ ਜੋ ਕਰਾਇਆ ਸੀ ਜੀ ਆਪਣੀ ਆਵਾਜ਼ ਉਹ ਜੋ ਰਿਕਟੇ ਮੈਗਾ ਪਛਾਣ ਨਾਲ ਦੇ ਨੇ ਫਿਰ ਨਾਲ ਜਿਹੜਾ ਸਿਗਰ ਗੁਰਦੀਪ ਸਿੰਘ ਉਹਨੇ ਕਹਿੰਦੇ ਪਿਛਲੇ ਦਿਨ ਉਹਨੇ ਦੱਸਾਇਆ ਸੀ ਨੂੰ ਕਿ ਲੋਕ ਬੜਦੇ ਕਿ ਜਦੋਂ ਫੋਨ ਵੀ ਆਉਂਦੇ ਆ ਤਾਂ ਦੱਸਦੇ ਨਹੀਂ ਕਿ ਪੁਲਿਸ ਨੇ ਕਿਉਂ ਮੇਰੀ ਸਾਰੇ ਨੇ ਅਪੀਲ ਲਈ ਹੈ ਕਿ ਜੀ ਇਹ ਕੇਸ ਸਾਨੂੰ ਜੋ ਹੈ 9 ਤਾਰੀਖ 9 ਤਾਰੀਖ ਨੂੰ ਕਾਲ ਆਨੇ ਸ਼ੁਰੂ ਹੋਈ ਸੀ ਸਾਨੂੰ 13 ਤਾਰੀਖ ਦੀ ਇਨਫੋਰਮੇਸ਼ਨ ਦਿੱਤੀ ਉਹਨੇ ਜੋ ہمارے ਲਿਖਤੇ ਮੈਂਗੇ 14 ਤਾਰੀਖ ਤੱਕ ਅਸੀਂ ਸਾਰੇ ਬੰਦੇ ਫੜ ਕੇ ਅੰਦਰ ਲੈ ਚੁੱਕੇ ਸੀ ਤੇ ਮੇਰੀ ਸਾਰੀ ਨੀ ਅਪੀਲ ਹੈ ਕਿ ਤੁਹਾਨੂੰ ਕੋਈ ਵੀ ਇਫਰਸ਼ਨ ਕੋਲ ਆਂਦੀ ਤੁਸੀਂ ਇਲੀਗੇ ਸਾਡੀ ਨੌਲੇਜ ਲੈ ਕੇ ਆਓ ਤੇ ਅਸੀਂ ਪੂਰੀ ਮਦਦ ਕਰਾਂਗੇ ਕਿ ਜੋ ਗੰਦੇ ਲੋਕਲ ਕਲਪਚਾਗੇ ਫੜ ਕੇ ਨਹੀਂ ਹੰਦਰ ਦਿੱਤੇ ਇਹਨਾਂ ਕੋਲ ਹਲੇ ਤੱਕ ਕੋਈ ਹੱਤਿਆ ਬਰਾਮਦ ਨਹੀਂ ਹੋਈ ਤੇ ਮਾਂ ਦੀ ਪੁਛ ਦੇ ਚੱਲਦੀ ਹੈ ਉਹਨਾਂ ਦੀ ਪੁਲਿਸ ਨੂੰ ਮਾਣ ਲੈ ਕੇ ਇਹ ਅੱਗੇ ਪੁਛਗਿਸ਼ ਕਿੱਤੀ ਜਾਏਗੀ ਵੈਪਨ ਹੋਂ ਦੇ ਵੈਪਨ ਵੀ ਰਿਕਵਰ ਹੋਣਗੇ ਤੇ ਜੇਕਰ ਇਹਨੇ ਕੋਈ ਸੀ ਹੋਰ ਨਿਸ਼ਾਨ ਬਣਾਇਆ ਹੋਗਾ ਉਹ ਵੀ ਫੜਾਇਆ ਜਾਏਗਾ ਪਰਿਵਾਰ ਤੋਂ ਇਹ ਲੱਗਦਾ ਕਿ ਕੋਈ ਲੱਗ ਰਿਹਾ ਪਰਿਵਾਰ ਬਹੁਤ ਰਲੀਵਡ ਹੈਗਾ ਤੇ ਬੜੇ ਖੁਸ਼ ਹੈਗੇ ਤੇ